ਸਾਡੇ ਰਣਜੀਤ ਸਾਗਰ ਡੈਮ ਵਿੱਚ ਇੱਕ ਬਹੁਤ ਵੱਡਾ ਸਰਕਾਰੀ ਹਸਪੀਟਲ ਹੈ। ਅੱਜ ਇਸ ਹਸਪੀਟਲ ਹਸਪੀਟਲ ਨੂੰ ਇੱਕ ਡਿਸਪੈਂਸਰੀ ਦਾ ਦਰਜਾ ਦਿੱਤਾ ਜਾ ਰਿਹਾ। ਇਸ ਵਿਰੋਧ ਵਿੱਚ ਸਾਡੇ ਨੇੜੇ ਨੇੜੇ ਪਿੰਡਾਂ ਤੋਂ ਸਾਰੇ ਸਰਪੰਚ ਆਏ ਆ। ਅਸੀਂ ਇਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਵਿਰੋਧ ਕਰਦੇ ਹਾਂ ਕਿ ਇਹਨੂੰ ਡਿਸਪੈਂਸਰੀ ਨਹੀਂ ਬਣਾਇਆ ਜਾਏ, ਇਹਨੂੰ ਹਸਪੀਟਲ ਨੂੰ ਅਪਗ੍ਰੇਡ ਹੋਰ ਕੀਤਾ ਜਾਵੇ। ਬਾਕੀ ਅਗਰ ਇਹ ਸਰਕਾਰ, ਪ੍ਰਸ਼ਾਸਨ ਸਾਡੀ ਇਸ ਗੱਲ ਨੂੰ ਨਹੀਂ ਮੰਨਦਾ, ਅਸੀਂ ਇਸ ਤੋਂ ਜ਼ਿਆਦਾ ਇਹਦੇ ਉੱਪਰ ਐਕਸ਼ਨ ਲੈਣ। ਇਸ ਹਸਪੀਟਲ ਵਿੱਚ ਬਿਲਡਿੰਗ, ਸਟਾਫ, ਹਰ ਤਰ੍ਹਾਂ ਦੀ ਜੋ ਇੱਕ ਹਸਪੀਟਲ ਨੂੰ ਸੁਵਿਧਾ ਚਾਹੀਦੀ ਹੈ, ਉਹ ਸੁਵਿਧਾ ਹੈ। ਪਰ ਫਿਰ ਵੀ ਸਰਕਾਰ ਇਹ ਚਾਹੁੰਦੀ ਹੈ ਕਿ ਇਹਦਾ ਜਿਹੜਾ ਦਰਜਾ ਹੈ, ਹਸਪੀਟਲ ਤੋਂ ਡਿਸਪੈਂਸਰੀ ਬਣਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਹਨੂੰ ਹਸਪੀਟਲ ਨੂੰ ਡਿਸਪੈਂਸਰੀ ਤੋਂ ਛੱਡ ਕੇ ਇਹਨੂੰ ਹੋਰ ਅਪਗ੍ਰੇਡ ਕੀਤਾ ਜਾਵੇ।
ਅੱਜ ਇਸ ਰਣਜੀਤ ਸਾਗਰ ਹਸਪੀਟਲ ਦੇ ਵਿੱਚ ਸਮੂਹ ਸਰਪੰਚਾਂ ਦੀ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅੱਜ ਇਹ ਪਤਾ ਲੱਗਿਆ ਹੈ ਕਿ ਇਸ ਹਸਪੀਟਲ ਨੂੰ ਡਾਊਨ ਕਰਕੇ ਇੱਕ ਡਿਸਪੈਂਸਰੀ ਦਾ ਰੂਪ ਦਿੱਤਾ ਜਾ ਰਿਹਾ ਹੈ। ਸੋ ਜਿਹੜਾ ਕਿ ਸਰਾਸਰ ਗਲਤ ਹੈ, ਇਲਾਕੇ ਦੇ ਵਾਸਤੇ ਬਹੁਤ ਹੀ ਇੱਕ ਇਹ ਮਾੜੀ ਖਬਰ ਹੈ। ਇਲਾਕਾ ਵਾਸੀਆਂ ਦੀ ਇਹ ਸਰਕਾਰ ਨੂੰ ਅਪੀਲ ਹੈ ਕਿ ਹਸਪੀਟਲ ਨੂੰ ਅਪਗ੍ਰੇਡ ਕੀਤਾ ਜਾਏ, ਨਾ ਕਿ ਡੀਗ੍ਰੇਡ। ਔਰ ਇਹਦੇ ਵਿੱਚ ਹਸਪੀਟਲ ਦੇ ਵਿੱਚ ਜਿੰਨੀਆਂ ਵੀ ਸੁਵਿਧਾ ਨੇ, ਉਹ ਸਾਰੀਆਂ ਇਸ ਵੇਲੇ ਉਪਲਬਧ ਨੇ। ਇਹਨਾਂ ਦਾ ਬਿਲਡਿੰਗ ਅੱਛੀ ਹੈ, ਮੈਡੀਕਲ ਸਟਾਫ ਅੱਛਾ ਹੈ, ਐਂਬੂਲੈਂਸ ਸੁਵਿਧਾ ਹੈ। ਇਹ ਸਾਰੀਆਂ ਸੁਵਿਧਾ ਜਿਹੜੀਆਂ ਨੇ ਇਸ ਵੇਲੇ ਹਸਪੀਟਲ ਵਿੱਚ ਮੌਜੂਦ ਨੇ। ਸੋ ਸਰਕਾਰ ਨੂੰ ਸਮੂਹ ਇਲਾਕਾ ਵਾਸੀਆਂ ਵੱਲੋਂ ਬੇਨਤੀ ਹੈ ਕਿ ਉਹ ਇਸ ਹਸਪੀਟਲ ਨੂੰ ਅਪਗ੍ਰੇਡ ਕਰਨ।
ਜੀ ਸਰ, ਸ਼੍ਰੀਮਾਨ ਜੀ, ਇਸ ਤਰ੍ਹਾਂ ਹੈ ਕਿ ਮੈਂ ਵਿਨੋਦ ਕੁਮਾਰ, ਕੇਅਰ ਟੇਕਰ ਇੰਚਾਰਜ ਹੈਗਾ ਹਸਪੀਟਲ ਰਣਜੀਤ ਸਾਗਰ ਡੈਮ ਦਾ। ਐਸਐਮ ਸਾਹਿਬ ਨਾਲ ਕੱਲ੍ਹ ਗੱਲ ਹੋਈ ਸੀਗੀ ਤੇ ਉਹ ਇਹਦੇ ਬਾਰੇ ਦੱਸ ਰਹੇ ਸੀਗੇ ਕਿ ਰੀਸਟਰਕਚਰਿੰਗ ਹਰ ਮਹਿਕਮੇ 'ਚ ਕੀਤੀ ਜਾ ਰਹੀ ਹੈ। ਇਹਦੇ ਮੁਤਾਬਕ ਇਹ ਸਾਡਾ ਹਸਪਤਾਲ ਪੈਂਦਾ ਰਣਜੀਤ ਸਾਗਰ ਡੈਮ ਦੇ ਅੰਦਰ, ਬਿਲਡਿੰਗ ਉਹਨਾਂ ਦੀ ਪੈਂਦੀ ਹੈ ਸਾਰੀ, ਤੇ ਸਟਾਫ ਜਿਹੜਾ ਹੈਗਾ ਪੰਜਾਹ ਪੰਜਾਹ ਹੈਗਾ, ਹੈਲਥ ਦਾ ਹੈਗਾ ਪੰਜਾਹ ਪਰਸੈਂਟ ਤੇ ਮੈਕਸਿਮਮ ਪੰਜਾਹ ਸੱਤਰ ਪਰਸੈਂਟ ਹੈਗਾ ਹੈਲਥ ਦਾ ਤੇ ਤੀਹ ਪਰਸੈਂਟ ਆਪਾਂ ਕਲਾਸ ਫੋਰ ਜਿਹੜਾ ਹੈਗਾ ਉਹ ਰਣਜੀਤ ਸਾਗਰ ਡੈਮ ਨੂੰ ਪ੍ਰੋਵਾਈਡ ਕੀਤਾ ਗਿਆ ਹੈ।
ਡੈਮ ਪ੍ਰਸ਼ਾਸਨ ਵੱਲੋਂ ਸਾਰੀਆਂ facility, all kind of facility ਜਿਹੜੀ ਹੈਗੀ ਹੈ, ਐਂਬੂਲੈਂਸ, ਲੈਬੋਰਟਰੀ ਦਾ ਓਟੀ, ਓਟ ਵੀ ਖੋਲ੍ਹਿਆ ਜੀ ਆਪਾਂ, ਨਸ਼ਾ ਛੁ- ਛੁਡਾਊ ਕੇਂਦਰ ਵੀ ਖੋਲ੍ਹਿਆ ਗਿਆ ਵਾ ਤੇ ਲੈਬੋਰਟਰੀ ਵੀ ਚੱਲਦੀ ਆ। ਆਪਣਾ ਓਟੀ ਜਿਹੜਾ ਹੈਗਾ, ਆਪਰੇਸ਼ਨ ਥੀਏਟਰ ਹੈ, ਉਹ ਵੀ ਅੱਛੀ ਤਰ੍ਹਾਂ ਚੱਲਦਾ ਜੀ। ਸੈਕੰਡਲੀ, ਸਾਡੇ ਇੱਥੇ ਚੌਦਾਂ ਬਾਰਾਂ ਚੌਦਾਂ ਪਿੰਡ ਜਿਹੜੇ ਹੈਗੇ ਨਾ, ਇਸ ਹਸਪਤਾਲ ਨੂੰ ਇਫੈਕਟਡ ਹੈਗੇ ਆ। ਪੰਜਾਹ ਬੈੱਡ ਹਸਪੀਟਲ ਹੈਗਾ ਇਹਦਾ। ਇਹਦੇ ਵਿੱਚ ਜੇਕਰ ਆਪਾਂ ਇਹਨੂੰ ਰੀਸਟਰਕਚਰਿੰਗ ਕਰਕੇ ਕਰਤਾ ਜਾਏ ਤੇ ਫਿਰ ਤਾਂ ਇੱਕ ਨਿੱਕੀ ਜਿਹੀ ਡਿਸਪੈਂਸਰੀ ਰਹਿ ਜਾਂਦੀ ਹੈ। ਸਾਡੇ ਮਾਨਯੋਗ ਐਸਓ ਸਾਹਿਬ ਨੇ ਇਹਦਾ ਇੱਕ ਸਰਟੀਫਾਈਡ ਜਵਾਬ ਲਿਖ ਕੇ ਭੇਜਿਆ ਵਾ ਹੈਲਥ ਡਿਪਾਰਟਮੈਂਟ ਨੂੰ ਕਿ ਇਹਦੀ ਰੀਸਟਰਕਚਰਿੰਗ ਨਾ ਕੀਤੀ ਜਾਵੇ, ਕਿਉਂਕਿ ਇੱਥੇ ਚੌਦਾਂ ਪਿੰਡਾਂ ਦੇ ਲੋਕ ਜਿਹੜੇ ਹੈਗੇ ਇਫੈਕਟਡ ਹੁੰਦੇ ਆ, ਡੇ ਨਾਈਟ ਸਰਵਿਸ ਚੱਲਦੀ ਹੈ ਤੇ ਜੇਕਰ ਇਹ ਹੋ ਗਿਆ ਤੇ ਸਾਡੇ ਸਮਾਜ ਵਾਸਤੇ ਵੀ ਤਕਰੀਬਨ ਮਾੜਾ ਹੀ ਹੈਗਾ ਜੀ। ਬਾਕੀ ਸਾਡਾ ਡੈਮ ਪ੍ਰਸ਼ਾਸਨ ਸਾਰਾ ਕੁਝ ਅਵੇਲੇਬਿਲਟੀ ਦੇ ਰਿਹਾ, ਸਾਰਾ ਕੁਝ ਹੀ ਸਟਾਫ ਦੀ ਸੈਲਰੀ ਵੀ ਦੇ ਰਿਹਾ, ਸਭ ਕੁਝ ਕਰ ਰਿਹਾ ਵਾ, ਇਹਨਾਂ ਨੂੰ ਮੈਡੀਸਨ ਵੀ ਦੇ ਰਿਹਾ, all kind of material which are required ਹੈਗਾ, ਆਪਾਂ ਇਹਨਾਂ ਨੂੰ ਸਪਲਾਈ ਕਰ ਰਹੇ ਹਾਂ। ਤੇ ਸੈਕੰਡਲੀ, ਇਹ ਨਾ ਇਹ ਨਾ- ਅਸੀਂ ਤਾਂ ਇਹੀ ਰਿਕੁਐਸਟ ਹੀ ਕਰਦੇ ਹਾਂ, ਕਹਿ ਹੀ ਸਕਦੇ ਹਾਂ ਅਫਸਰਾਂ ਨੂੰ ਕਿ ਇਹ ਇਹਦੇ ਬਾਰੇ ਥੋੜ੍ਹਾ ਨਾ ਸੋਚ ਵਿਚਾਰ ਕੀਤਾ ਜਾਵੇ। ਬਾਕੀ ਜੋ ਸਾਡਾ ਪ੍ਰਸ਼ਾਸਨ ਅੱਗੋਂ ਇੱਥੇ ਸ਼ਾਇਦ ਕੋਈ ਐਕਸ਼ਨ ਵੀ ਇਹਦੇ ਬਾਰੇ ਕਿਸੇ ਹੋਰ ਵਿਚਾਰਧਾਰਾ ਕਰੇਗਾ। ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ, ਲੋਕਾਂ ਦੀ ਡਿਮਾਂਡ ਹੈਗੀ ਆ, ਬਾਹਰ ਲੋਕੀ ਕਿੰਨਾ ਇਕੱਠ ਇਕੱਠਾ ਹੋ ਗਿਆ ਅੱਜ ਨਾ। ਤੇ ਇਹ ਕਿਹਾ ਜਾ ਸਕਦਾ ਕਿ ਸੁਣੋ ਜੀ, ਆਪਾਂ ਮੈਂ ਤੇ ਇਹ ਇਹ ਇੱਥੇ ਚਲੋ ਕਿ ਇੰਪਲਾਈ, ਬੀਇੰਗ ਇੰਪਲਾਈ, ਇੱਥੇ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਆਮ ਲੋਕਾਂ ਦੀ ਇੱਥੇ ਬਹੁਤ ਜ਼ਿਆਦਾ ਸੁਵਿਧਾ ਲੋਕਾਂ ਨੂੰ ਮਿਲਦੀ ਹੈ। ਡੇ ਨਾਈਟ ਆਪਰੇਸ਼ਨ ਹੁੰਦੇ ਆ ਥੀਏਟਰ 'ਚ। ਗਾਇਨੀ ਡਾਕਟਰ ਸਾਡੇ ਬਹੁਤ ਅੱਛੇ ਹੈਗੇ ਆ ਤੇ ਡਾਕਟਰ ਰਾਣੀ ਚੌਧਰੀ ਸਾਡੇ ਇੱਥੇ ਹੈਗੇ ਆ, ਬਹੁਤ ਅੱਛੇ ਗਾਇਨੀ। ਡੇ ਨਾਈਟ ਲੋਕਾਂ ਦੀਆਂ ਡਿਲੀਵਰੀਆਂ ਹੁੰਦੀਆਂ ਲੇਡੀਜ਼ ਦੀਆਂ। ਸੈਕੰਡਲੀ, ਸਾਡੇ ਸਰਜੀਕਲ ਡਾਕਟਰ ਹੈਗੇ ਆ, ਐਸਐਮਓ ਸਾਹਿਬ ਆਪ ਹੀ ਬੜੇ ਲੋਕਾਂ ਦੀਆਂ ਬੋਨ ਸਪੈਸ਼ਲਿਸਟ ਹੈਗੇ ਆ, ਇਹਨਾਂ ਲੋਕਾਂ ਦਾ ਕਾਫੀ ਸੁਵਿਧਾ ਲੋਕਾਂ ਨੂੰ ਦਿੰਦੇ ਆ। ਉਹ ਸਾਡੇ ਇੱਥੇ ਮੈਡੀਸਨ ਡਾਕਟਰ ਹੈਗੇ ਆ, ਦੂਜੇ ਹੈਗੇ ਆ। ਤੇ ਜੇਕਰ ਇਹ ਕਰ ਜੇਕਰ ਇਨ ਕੇਸ ਰਿਸਟਰਕਚਰਿੰਗ ਦੇ ਵਿੱਚ ਇਹ ਛੋਟਾ ਜਿਹਾ ਕੰਮ, ਨਿੱਕੀ ਜਿਹੀ ਲੈਬੋਰਟਰੀ ਰਹਿ ਜਾਂਦੀ ਹੈ ਇੱਥੇ ਤੇ ਡਿਸਪੈਂਸਰੀ ਰਹਿ ਜਾਂਦੀ ਹੈ, ਫਿਰ ਤੇ ਲੋਕੀ ਮੇਰੇ ਹਿਸਾਬ ਨਾਲ ਸਾਡਾ ਸਮਾਜ ਜਿਹੜਾ ਆਉਣ ਆਉਣ ਵਾਲੇ ਜਿਹਨੂੰ ਆਪਾਂ ਸੇਵਾ ਪ੍ਰੋਵਾਈਡ ਕਰਾ ਰਹੇ ਆ, ਮਹਿਕਮਾ ਕਰਾ ਰਿਹਾ, ਇਹ ਫਿਰ ਪੜਤਾਲ ਹੋ ਗਈ ਜੀ। ਇੱਥੋਂ ਬਾਰਾਂ ਚੌਦਾਂ ਕਿਲੋਮੀਟਰ ਪੈਂਦਾ, Pathankot ਦੂਰ ਪੈਂਦਾ ਵਾ। ਸਾਡੇ ਕੋਲ ਆਲ ਕਾਈਂਡ ਆਫ ਮਸ਼ੀਨਰੀ ਹੈਗੀ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਐਂਬੂਲੈਂਸ ਹੈਗੀਆਂ ਵਾ, ਲੈਬੋਰਟਰੀ ਸਾਡੀ ਅੱਛੀਆਂ ਚੱਲਦੀਆਂ ਪਈਆਂ ਵਾ, ਟੈਸਟਿੰਗ ਸਾਰਾ ਵਗੈਰਾ ਹੋਣ ਡਿਆ ਵਾ, ਡਿਸਪੈਂਸਰੀ ਅੱਛੀ ਚੱਲਣ ਡੀਆਂ, ਮੈਡੀਸਨ ਪ੍ਰੋਪਰ ਮਿਲਣ ਡਈ ਆ ਲੋਕਾਂ ਨੂੰ। ਤੇ ਜੇਕਰ ਇਹ ਸਾਰੇ ਹੋ ਗਿਆ ਤੇ ਫਿਰ ਤਾਂ ਲੋਕੀ ਅਛੂਤੇ ਰਹਿ ਜਾਣੇ ਇਹ ਚੀਜ਼ਾਂ।
One of the premium and prestigious professional institutes, providing a wide range of professional courses with one hundred percent placement assistance. We are Sri.